ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀਆਂ ਕਲਾ ਕਰੋ ਜੀ, ਕਿਰਪਾ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀ, ਕਰਨੀ ਅਰਦਾਸ, ਮਹਾਰਾਜ ਜੀ ਕਿਰਪਾ ਕਰੋ, ਮਿਹਰਾਂ ਕਰ ਦਿਓ ਸੱਚੇ ਪਾਤਸ਼ਾਹ ਜੀ। ਇੱਧਰ ਵੇਖੋ, ਇੱਧਰ ਸਾਰਾ ਪਾਣੀ ਪਾਣੀ ਦਰਿਆ ਆ। ਸਾਡਾ ਜਿਹੜਾ ਇਲਾਕਾ 45 ਕਿੱਲੇ ਥਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਚਿਆ ਆਉਂਦਾ ਵਾ। ਆਹ ਜ਼ਿਆਦੀ ਹਵਾ ਦੇ ਕਾਰਨ ਅੱਜ ਬਹੁਤ ਔਖਾ ਕੰਮ ਆ। ਰਾਤ ਦੇ ਟਰੈਕਟਰ ਵੀ ਇੱਥੇ ਆ ਸਾਡੇ, ਸਾਰੇ ਸਿੰਘ ਰਾਤ ਦੇ ਜੱਬੇ ਹੋਏ ਸੀ, ਚਲੇ ਗਏ ਆ। ਹੁਣ ਮੈਂ ਇੱਥੇ ਇਕੱਲਾ ਪਹਿਰਾ ਦਿੰਦਾ ਹੋਇਆ ਫੌਜਾਂ ਨੂੰ ਅਪੀਲ ਕਰਦਾ ਆਪਦੀਆਂ ਨੂੰ, ਜਲਦੀ ਤੋਂ ਜਲਦੀ ਆਓ, ਕੰਮ ਬਹੁਤ ਖਤਰੇ ਵਾਲਾ ਆ। ਪਾਣੀ ਮਾਰ ਮਾਰ ਛੱਲਾਂ ਸਾਡਾ ਸਾਰਾ ਜਿਹੜਾ ਬੰਨ੍ਹ ਆ ਨਾ, ਖੋਰ ਦਿੱਤਾ ਜੀ ਇਹਨੇ। ਤੇ ਬੇਨਤੀ ਕਰਦਾ ਹੋਇਆ ਵੀ ਦਵਾ ਦਵ ਆਓ ਇੱਥੇ, ਆਪਣਾ ਜਿਹੜਾ ਬੰਨ੍ਹ ਬਚਾਈਏ। ਆਹ 45 ਕਿੱਲੇ ਥਾਂ ਜੀ 24 ਘਰਾਂ ਦਾ, ਜਿਹੜਾ ਰਾਤ ਦਾ, ਅੱਜ ਤੋਂ 26 ਦਿਨ ਹੋ ਗਏ ਸਾਨੂੰ ਰਾਤ ਦਿਨ ਇੱਥੇ, ਮੀਂਹ ਬਹੁਤ ਭਾਰੀ ਆ। ਤੇ ਆਹ ਵੇਖੋ ਇੱਧਰ, ਇੱਥੋਂ ਟੁੱਟ ਗਿਆ ਸੀ 23 ਦੇ ਵਿੱਚ, ਇਹਨੂੰ ਬੰਨ੍ਹ ਕੇ ਫੇਰ ਕਾਮਯਾਬ ਕੀਤਾ ਸੀ। ਬਹੁਤ ਜ਼ਿਆਦਾ ਮਿੱਟੀ ਇੱਥੇ ਪਾਈ ਆ ਤੇ ਇਹ ਜਿਹੜਾ ਨਹੀਂ ਸੂਤਰ ਆ ਰਿਹਾ ਕੰਮ। ਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਿਓ, ਕਿਰਪਾ ਕਰਿਓ ਸੱਚੇ ਪਾਤਸ਼ਾਹ ਅੱਗੇ ਵੀ ਸਾਡੇ ਜਿਹੜਾ ਇੱਜ਼ਤ ਪੱਤ ਰੱਖ ਲੇ। ਆਹ ਵੇਖੋ, ਤਰਪਾਲਾਂ ਤਰਪੂਲਾਂ ਲਾਈਆਂ ਸੀ, ਇਹਦੇ ਅੱਗੇ ਗੱਲ ਤਾਂ ਕੋਈ ਵੀ ਨਹੀਂ ਗੀ, ਪਰ ਕੀ ਕਰੀਏ, ਛੱਲਾਂ ਬਹੁਤ ਜ਼ਿਆਦਾ ਪਾਣੀ ਆ। ਇੱਧਰ ਲੋਕਾਂ ਦੀਆਂ ਮੋਟਰਾਂ ਸਾਰਾ ਕੁਝ ਆ। ਹੁਣ ਬਹੁਤ 26 ਦਿਨ ਹੋ ਗਏ ਅੱਜ ਇੱਥੇ ਲੱਗਿਆਂ ਨੂੰ, ਰਾਤ ਦਿਨ ਇੱਕ ਕੀਤਾ ਸੀ, ਪਰ ਜ਼ਿਆਦਾ ਪਾਣੀ ਬਹੁਤ ਜ਼ਿਆਦਾ ਵਾ ਤੇ ਕੀ ਕਰ ਸਕਦੇ ਆ, ਇਹਦੇ ਅੱਗੇ ਜ਼ੋਰ ਨਹੀਂ ਗਾ। ਮੈਂ ਚਾਹ ਲੈ ਕੇ ਆਇਆ ਸੀ, ਹੁਣੇ ਘਰੇ ਗਿਆ, ਥੋੜ੍ਹਾ ਚਿਰ ਹੀ ਹੋਇਆ ਪਹਿਲਾਂ ਮੱਝਾਂ ਚੋਣ ਵਾਸਤੇ। ਇੱਥੇ ਕੋਈ ਵੀ ਨਹੀਂ, ਸਾਰੇ ਸਿੰਘ ਸਾਡੇ ਛੱਡ ਕੇ ਭੱਜ ਗਏ ਆ। ਆਹ ਵੇਖੋ, ਤੋੜੇ ਲਾਏ ਸੀ ਰਾਤ, ਸਾਰੀ ਰਾਤ ਲੱਗੇ ਰਹੇ ਇੱਥੇ। ਰਾਤ ਦੀ ਵੀਡੀਓ ਵੀ ਪਾਊਂਗਾ। ਤੇ ਆਹ ਵੇਖੋ ਜੀ, ਇੰਨਾ ਕੁ ਫਰਕ ਆ। ਮਹਾਰਾਜ ਗੁਰੂ ਸੱਚੇ ਪਾਤਸ਼ਾਹ, ਧੰਨ ਮਹਾਰਾਜ, ਕਿਰਪਾ ਕਰੋ ਗੁਰੂ ਮਹਾਰਾਜ ਜੀ, ਚੜ੍ਹਦੀ ਕਲਾ ਕਰਿਓ, ਬਖਸ਼ੋ। ਇਹ ਇੱਕ ਹੀ ਮੌਕਾ ਦੇ ਦਿਓ, ਗਾਂਹ ਵਾਰੀ ਭਾਵੇਂ ਸਾਨੂੰ ਕੋਈ ਥੋੜ੍ਹਾ ਬਾਹਲਾ ਜ਼ਮੀਨ ਵੇਚ ਕੇ ਵੀ ਇੱਥੇ ਪੈਸੇ ਲਾਉਣੇ ਪਏ, ਲਾ ਦੇਵਾਂਗੇ। ਤੇ ਮਹਾਰਾਜ ਮਿਹਰ ਕਰਿਓ, ਐਤਕੀਂ ਤਾਂ ਹੁਣ ਬਖਸ਼ ਲਓ, ਬੜਾ ਜ਼ਿਆਦਾ ਸਾਨੂੰ ਕੰਮ ਓਵਰ ਹੋਇਆ ਪਿਆ ਵਾ। ਜੇ ਐਤਕੀਂ ਇੱਕ ਪੱਤ ਰਹਿ ਗਈ ਆ, ਵੇਖ ਲਓ ਕਿੱਡਾ ਸੋਹਣਾ ਝੋਨਾ ਨਿਸਰਿਆ ਸਾਰਾ, ਤੇ ਇਹ ਸਾਰਾ ਮਲੀਆ ਮੇਟ ਹੋ ਜਾਣਾ 10 ਮਿੰਟਾਂ 'ਚ ਜੇ ਪਾਣੀ ਆ ਟੁੱਟ ਗਿਆ ਤੇ। ਮਹਾਰਾਜ ਕਿਰਪਾ ਹੀ ਕਰਨ। ਤੇ ਇੱਥੋਂ ਇਹ 13 ਕਿੱਲੇ ਲੰਮਾ, 45 ਕਿੱਲੇ ਥਾਂ ਵਾ। ਤੇ ਰਾਤੀਂ ਵੀ JCB ਲਾ ਕੇ ਇੱਥੇ ਬਹੁਤ ਜ਼ਿਆਦਾ ਖਰਚਾ ਜਿਹੜਾ ਆ ਰਿਹਾ। ਸੰਗਤਾਂ ਅੱਗੇ ਅਪੀਲ ਆ ਜੀ, ਸਾਡਾ ਜ਼ਰੂਰ ਸਹਿਯੋਗ ਦਿਓ। ਬਹੁਤ ਜ਼ਿਆਦਾ ਭਾਰੀ ਮੀਂਹ, ਅਸੀਂ ਆਖਿਆ ਸੀ ਅੱਜ ਮਿੱਟੀ ਪਾ ਕੇ ਉੱਚਾ ਕਰਾਂਗੇ ਥੋੜ੍ਹਾ ਬਾਹਲਾ, ਪਰ ਨਹੀਂ ਹੁੰਦੇ, ਨਹੀਂ ਸੂਤਰ ਆਇਆ ਕੰਮ। ਪਾਣੀ ਛੱਲਾਂ ਵੇਖ ਲਓ, ਇੱਧਰ ਪਾਣੀ ਪਾਣੀ ਸਾਰਾ, ਬਹੁਤ ਡੂੰਘਾ ਦਰਿਆ, ਥੱਲੇ ਪਾਣੀ ਆ 30-30 ਫੁੱਟ। ਤੇ ਸਾਡੀ ਬੇਨਤੀ ਆ ਕੋਈ ਇੱਥੇ ਆ ਕੇ ਸੱਜਣ ਦਾਨੀ ਸਾਨੂੰ ਕੋਈ ਨਾ ਕੋਈ ਤੇਲ ਫੁੱਲ ਦੀ ਜਿਹੜੀ ਸੇਵਾ ਕਰੇ ਤੇ ਜਿਹੜਾ ਸਾਡਾ ਸਹਿਯੋਗ ਦੇਵੇ, ਅਸੀਂ ਇਹ 'ਤੇ ਕਾਮਯਾਬ ਹੋਈਏ। ਸਾਡਾ ਨੰਬਰ 9465534713 ਕਰਕੇ ਸੰਪਰਕ ਤੇ ਸਾਡੇ ਕੋਲ ਆਓ, ਇੱਥੇ ਪਹੁੰਚੋ ਤੇ ਮੇਰੇ ਵੀਰੋ ਭਰਾਓ ਜ਼ਰੂਰ ਸਾਥ ਦਿਓ ਜੀ। ਹਾਂ, ਬੜੀਆਂ ਗੁਰੂ ਮਹਾਰਾਜ ਦੀਆਂ ਚੜ੍ਹਦੀ ਕਲਾ ਵਾਲੀਆਂ ਫੌਜਾਂ ਨੇ, ਅਰਦਾਸ ਬੇਨਤੀ ਕਰਿਓ, ਮਹਾਰਾਜ ਸੁਣ ਲੈਂਦਾ ਸੰਗਤਾਂ ਦੀ ਤੇ ਕਿਰਪਾ ਕਰਿਓ, ਮਿਹਰਾਂ ਕਰਨ, ਪੰਜਾਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਕਰਨ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।